ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਤਿੰਨ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਲਵੰਡੀ ਭਾਈ ਦੇ ਨਾਲ ਆ ਜਮਾਂ।
ਮੋਬਾਈਲ ਨੰਬਰ। ਠੀਕ ਹੈ ਜੀ,
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਠੀਕ ਹੈ ਬਾਈ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਦੂਜੇ ਗਿਣ ਲਏ ਕੋਈ ਤੀਜੇ ਗਿਣ ਲਏ, ਠੀਕ ਹੈ ਜੀ, ਆਪਣੀ ਖਰੀਦੀ ਆ।
ਠੀਕ ਹੈ ਜੀ, ਆਪਣੀ ਖਰੀਦੀ ਹੋਈ ਹੈ। ਠੀਕ ਹੈ ਜੀ,
ਆਹ ਵੱਛਾ ਮਗਰ ਬੈਠਾ ਜੀ, ਪਰਸੋਂ ਸੂਈ ਆ, ਜੇਰ ਕੰਪਲੀਟ ਆ ਜੀ।
ਜੇਰ ਕੰਪਲੀਟ ਆ। ਕਿੰਨਾ ਬੋਲਾ ਤਿਆਰ ਆ ਜੀ?
ਹੁਣ ਹੋਊਗਾ ਤੇਰਾਂ ਚੌਦਾਂ ਕਿਲੋ ਜੀ ਦੁੱਧ।
ਜੋਖ ਦਾਂਗੇ ਜੀ।
ਹਾਂ, ਦੁੱਧ ਦੇ ਦੂਗੀ ਵੀਹ ਬਾਈ ਕਿਲੋ, ਵੀਹ ਕਿਲੋ ਤੋਂ ਬਾਹਰ ਜਾਊਗੀ। ਲੇਵਾ ਲੂਆ ਬਹੁਤ ਚੰਗਾ ਬੈਠ।
ਠੀਕ ਆ। ਬਾਕੀ ਸੋਹਣਾ ਸਾਈਜ਼ ਆ ਥਣਾਂ ਦਾ, ਤੋੜ ਕੇ ਦਿਖਾ ਦਿਓ।
ਹਾਂ
ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਕ੍ਰੋਸ ਬਰੀਡ ਚ ਆ ਜਾਂਦੀ ਆ ਤੇ ਦੁੱਧ ਵੀ ਕਰਮ ਵਾਲੀ ਦਾ ਚੰਗੀ ਫੈਟ ਵਾਲਾ ਹੋਊਗਾ।
ਆ ਜਾ।
ਤੇਰਾਂ ਚੌਦਾਂ ਕਿਲੋ ਬੋਲੀ ਹੈ।
ਹਾਂਜੀ ਹਾਂਜੀ ਹੋਊਗੀ ਇੰਨੀ।
ਠੀਕ ਆ, ਤੇਰਾਂ ਤੋਂ ਚੌਦਾਂ ਕਿਲੋ ਬੋਲੀ ਆਪਦੀ ਜੋਖ ਕੇ ਲੈ ਜਾਓ। ਕੋਈ ਵੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ ਜੀ। ਕੱਦ ਵੇਲ ਦੀ ਹਨਾ ਬਾਈ ਚੰਗੀ ਆ ਪੂਰੀ।
ਵੱਡੀ ਆ ਜੀ, ਵੱਡੀ ਆ।
ਹੂੰ, ਕੋਈ ਐ ਨਹੀਂ ਛੋਟੀ ਮੰਨ ਕੇ ਨਾ ਆਵੇ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ। ਸੂਆ ਬਾਈ ਦੀ ਖਰੀਦੀ ਹੋਈ ਹੈ, ਚਾਹੇ ਦੂਜਾ ਮੰਨ ਲਓ, ਤੀਜਾ ਮੰਨ ਲਓ, ਚਾਹੇ ਚੌਥਾ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ।
ਆਹ ਵੱਛਾ ਬੈਠਾ ਮਗਰ ਜੀ, ਪਰਸੋਂ ਸੂਈ ਆ।
ਠੀਕ ਆ, ਤੇ ਜਾਇਜ਼ ਡਿਮਾਂਡ ਕਰਨੀ ਆਪਾਂ ਜਿਹੜੇ ਲੈਣੇ ਆ।
ਹਾਂ ਬਿਲਕੁਲ। ਮੁੱਲ ਜਿੰਨਾ ਮਰਜ਼ੀ ਜੀ, ਪੈਂਹਠ ਹਜ਼ਾਰ ਦੀ ਦੇ ਦੇਣੀ ਆ।
ਠੀਕ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ।
ਹਾਂਜੀ, ਜੋ ਮਰਜ਼ੀ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਠੀਕ ਹੈ ਜੀ।
ਠੀਕ ਆ, ਪੈਂਹਠ ਨਹੀਂ ਦੇਣੀ ਜੀ।
ਐਡੀ ਵੱਛੀ ਦੇਣੀ ਨਹੀਂ ਕਿਸੇ ਨੇ, ਅਗਲੇ ਨੇ ਪਝੱਤਰ ਹਜ਼ਾਰ ਤੋਂ ਘੱਟ ਕੋਈ ਨਹੀਂ ਮੁੱਲ ਕਰਦਾ, ਆਪਾਂ ਹਿਸਾਬ ਨਾਲ ਫਿਰ ਨਹੀਂ ਦੇਣੀ ਹੈ।
ਹੂੰ, ਠੀਕ ਆ, ਠੀਕ ਆ। ਦੋ ਨੰਬਰ ਦਾ ਸੂਆ ਕਿੰਨਾ ਜੀ?
ਪਹਿਲੇ ਸੂਏ ਸੂਈ ਆ ਜੀ, ਦੰਦੋਂ ਦੋਂਦੀ ਹੋਊਗੀ ਜਾਂ ਚੌਗੀ ਆਪਾਂ ਵੇਖੀ ਨਹੀਂ, ਬਿਨਾਂ ਨਿਆਣੇ ਤੋਂ ਚੋਵੋ।
ਦੰਦੋ ਜੀ। ਬੱਚਾ ਕੀ ਆ ਮਗਰ?
ਵੱਛੀ ਮਗਰ ਆ ਜੀ, ਉਹ ਖੜੀ ਆ, ਕਾਲੀ ਵੱਛੀ ਆ ਜੀ।
ਵੱਛੀ ਕਾਲੀ। ਠੀਕ ਆ, ਤੇ ਕਿੰਨਾ ਕੁ ਬੋਲਾ ਜੋਖ ਦਾਂਗੇ?
ਇਹਦੇ ਥੱਲੇ ਹੋਊਗਾ ਗਿਆਰਾਂ ਬਾਰਾਂ ਕਿਲੋ ਹੁਣ, ਗਿਆਰਾਂ।
ਨੈਟ ਤਿਆਰ ਆ।
ਹਾਂਜੀ, ਐਨ ਜਮਾਂ ਸਾਫ ਆ ਜੀ,
ਠੀਕ ਆ, ਜੇਰ ਦੀ ਕੰਪਲੀਟ ਆ ਜੀ। ਤੋਰ ਕੇ ਦਿਖਾ ਦਿਓ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਸਾਈਜ਼, ਬਾਕੀ ਰੰਗ ਪ੍ਰਿੰਟ ਵਾਲੀ ਆ ਤੇ ਵਜਨ ਵੀ ਹਨਾ ਬਾਈ ਚੰਗਾ ਇਹਦਾ, ਚੰਗੀ ਆ ਹਨਾ ਬਾਈ ਵੱਛੀ।
ਬਹੁਤ ਚੰਗੀ ਹੈ ਜੀ ਵੱਛੀ,
ਹੂੰ, ਠੀਕ ਆ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ।
ਬੋਦੀ ਵਾਲੀ ਵੱਛੀ ਆ ਜੀ, ਬੋਦੀ ਵਾਲੀ ਵੱਛੀ।
ਹੂੰ, ਠੀਕ ਆ ਜੀ। ਠੰਡੀ ਇੰਨੀ ਆ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ।
ਹਾਂਜੀ ਹਾਂਜੀ, ਉਵੇਂ ਨਿਆਣੇ ਤੋਂ ਬਿਨਾਂ ਚੋ ਭਾਵੇਂ।
ਠੀਕ ਆ, ਜਾਇਜ਼ ਡਿਮਾਂਡ ਇਹਦੀ।
ਹਾਂ, ਇਹ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇਹ ਇਕਾਹਠ ਹਜ਼ਾਰ ਦੀ ਦੇ ਦਿਆਂਗੇ।
ਹੂੰ ਇਕਾਹਠ ਦੀ ਦੇ ਦਾਂਗੇ।
ਹਾਂਜੀ,
ਠੀਕ ਆ ਬਾਈ। ਤੇ
ਹਜ਼ਾਰ ਹੋਰ ਛੱਡ ਦਾਂਗੇ, ਸੱਠ ਦੀ ਪੂਰੇ ਦੇ ਦਿਆਂਗੇ।
ਸੱਠ ਦੀ ਪੂਰੇ ਦੇ ਦਾਂਗੇ।
ਹਾਂ, ਭਾਵੇਂ ਐਂ ਬਹਿ ਜਾ ਬਾਈ ਥੱਲੇ, ਐਨ ਐਟਰ ਗਾ ਲੇਵਾ ਵਧੀਆ ਪੋਲਾ।
ਠੀਕ ਆ ਬਾਈ। ਤੇ ਤਿੰਨ ਨੰਬਰ ਬਾਈ।
ਇਹ ਜੀ ਗੱਭਣਾ ਵੱਛੀ,
ਠੀਕ ਆ, ਵੱਡੀ ਜਰਸੀ,
ਵੱਡੀ ਪੰਜਾਬ ਵਾਲੀ ਜਰਸੀ, ਹਿਮਾਚਲ ਵਾਲੀ ਨਾ ਮੰਨੇ।
ਬਹੁਤ ਵੱਡੀ ਆ, ਏਡੀ ਤਾਂ ਹਿਮਾਚਲ ਵਾਲੀ ਹੁੰਦੀ ਨਹੀਂ।
ਹਾਂਜੀ, ਠੀਕ ਹੈ ਜੀ।
ਹੂੰ ਠੀਕ ਆ,
ਇਹ ਕੋਈ ਦਸ ਦਿਨ ਲੈ ਜੇ, ਪੰਦਰਾਂ ਲੈ ਜੇ, ਬਾਰਾਂ ਲੈ ਜੇ, ਆਪਾਂ ਲਿਆਂਦੀ ਹੈ ਜੀ।
ਠੀਕ ਆ, ਖੁੱਲਾ ਹੀ ਲੈ ਜੂ, ਦਸ ਤੋਂ ਤਾਂ ਪਲੱਸ ਹੀ ਲੈ ਕੇ ਜਾਊ ਹਨਾ, ਵੱਧ ਵੀ ਲਿਜਾ ਸਕਦੀ ਆ ਇੱਕ ਦੋ ਦਿਨ।
ਹਾਂਜੀ ਹਾਂਜੀ ਹਾਂਜੀ
ਢਾਂਚਾ ਬਹੁਤ ਵੱਡਾ ਤੇ ਵਜਨ ਵਜੂਦ ਪੂਰਾ ਚੰਗਾ ਹਨਾ ਇਹਦਾ।
ਹਾਂਜੀ। ਇਹ ਸਾਫ ਸੁਥਰੀ ਨਾੜਾਂ ਨੂੜਾਂ ਵਿਖਾ ਦੇ ਬਰਾੜ ਸਾਹਿਬ, ਇਹ ਨਾੜਾਂ ਨੂੜਾਂ ਬਹੁਤ ਆ।
ਠੀਕ ਆ। ਹੂੰ ਕਿੰਨਾ ਪਿਆ ਜੂ ਦੁੱਧ ਇਹ?
ਉਹਨਾਂ ਨੇ ਕਿਹਾ ਜੀ ਅਸੀਂ ਅਠਾਰਾਂ ਵੀਹ ਕਿਲੋ, ਬਾਈ ਕਿਲੋ ਪਨੀ ਵੀਹ ਕਿਲੋ ਵੀ ਚੋਂਦੇ ਰਹੇ ਆ।
ਠੀਕ ਆ, ਠੀਕ ਆ।
ਠੀਕ ਹੈ ਜੀ, ਐਵੇਂ ਆਪਾਂ ਕਹਿ ਦਈਏ ਆਪਣਾ ਮਾਲ ਆ ਖਰੀਦਿਆ।
ਹੂੰ ਆਪਣਾ ਖਰੀਦਿਆ ਹੁੰਦਾ, ਆਪਾਂ ਬਾਹਲੀ ਗਾਰੰਟੀ ਜੀ ਲੈਂਦੇ ਨੀ ਗੇ।
ਠੀਕ ਹੈ ਜੀ, ਆਪਾਂ ਨਹੀਂ ਕਹਿਣਾ। ਹਾਂਜੀ,
ਠੀਕ ਆ ਬਾਈ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂ ਕੇ ਤੇ ਭੋਰਾ ਵੀ ਨੀ। ਰੰਗ ਪ੍ਰਿੰਟ ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ। ਬਾਕੀ ਨਿੱਗਰ ਨਰੋਈ ਆ ਹਨਾ ਬਾਈ, ਕੋਈ ਐ।
ਫੁੱਲ ਵੱਡੀ ਆ ਜੀ, ਫੁੱਲ ਨਿੱਗਰ ਨੁੱਗਰ ਆ ਬਹੁਤ।
ਹੂੰ ਠੀਕ ਆ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ।
ਇਹ ਜੀ ਸੱਤਰ ਹਜ਼ਾਰ ਦੇ ਦਾਂਗੇ, ਮੁੱਲ ਜੋ ਮਰਜ਼ੀ, ਅੱਜ ਅੱਜ ਕੱਚੀ ਕੱਚੀ ਹੈ।
ਠੀਕ ਆ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ
ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਫੁੱਲ ਵਜਨ ਵਜੂਦ ਵਾਲੀ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ।
ਆ ਮਾੜਾ ਜਿਹਾ ਜੀ ਪਹਿਲਾਂ ਦੱਸ ਦਿੰਨੇ ਆਹ ਪਾਸਾ ਜਾਂ ਨੀਵਾਂ ਮਾੜਾ ਜਿਹਾ।
ਹੂੰ ਅੱਛਾ, ਬਾਹਲਾ ਨਹੀਂ ਫਰਕ ਆ ਨਾ, ਮੈਨੂੰ ਵੀ ਦੇਖਣ ਨੂੰ ਪਤਾ ਨਹੀਂ ਲੱਗਿਆ।
ਹਾਂਜੀ, ਇਹ ਤਾਂ ਹੀ ਆ। ਹਾਂਜੀ ਹਾਂਜੀ, ਐਵੇਂ ਦੱਸ ਕੇ ਦੇਣੀ ਆ, ਐਵੇਂ ਮਾੜਾ ਜਿਹਾ ਬਸ ਮੁੜ ਕੇ।
ਹੂੰ ਆ ਥੋੜਾ ਜਿਹਾ ਹੈਗਾ ਉੱਨੀ ਇੱਕੀ ਦਾ।
ਹਾਂ, ਐਵੇਂ ਮੁੜ ਕੇ ਅਗਲਾ ਇੱਥੇ ਆਣ ਕੇ ਕਵੇ ਤੇ ਸੀਲ ਸਲੱਗ ਫੁੱਲ ਆ।
ਹਾਂ ਬਈ ਦੱਸਿਆ ਨੀ ਗਾ, ਇਹ ਗੱਲ ਸਹੀ ਆ। ਕਈ ਵਾਰ ਨਹੀਂ ਬਈ ਨਿਗਾਹ ਜਾਂਦੀ, ਆਪਣੀ ਵੀ ਨਹੀਂ ਗਈ, ਤੇ ਪਰ ਦੱਸਤਾ ਬਾਈ ਨੇ, ਵਧੀਆ ਗੱਲ ਆ, ਕਿਸੇ ਦਾ ਗੇੜਾ ਨਾ ਵੱਜੇ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਹਾਂ ਐਵੇਂ ਹਾਂ ਬਿਲਕੁਲ ਜੀ, ਥਣਾਂ ਦੀ ਮੇਰੀ ਗਾਰੰਟੀ ਆ ਫੁੱਲ, ਕੋਈ ਆਨਲਾਈਨ ਹੀ ਮੰਗਾਉਂਦਾ ਤੇ ਜਿਹੜੀ ਐਨ ਵੱਡੀ ਆ ਨਾਲੇ।
ਠੀਕ ਆ, ਠੀਕ ਆ, ਠੀਕ ਆ ਬਾਈ। ਬਾਕੀ ਨੰਬਰ ਸਕਰੀਨ ਤੇ ਚੱਲੂਗਾ।